ਕਈ ਰੰਗ ਦੇ ਬੰਦੇ ਅਸੀਂ ਵੇਖਦੇ ਹਾਂ, ਪਰਖੇ ਜਾਂਦੇ ਨੇ ਸ਼ਾਦੀ ਵਿਚਕਾਰ ਬੰਦੇ। ਪੈੱਗ ਲਾ ਕੇ ਟੱਲੀ ਜਦ ਹੋ ਜਾਂਦੇ, ਕਰਦੇ ਅਸਲੀ ਆਦਤਾਂ ਜ਼ਾਹਰ ਬੰਦੇ। ਲੋਭੀ ਦਾਰੂ ਦੇ ਅਕਲ ਦੀ ਹੱਦ ਟੱਪਦੇ, ਸਮਝਣ ਆਪਣੇ ਆਪ ਨੂੰ ਬੜੇ ਹੁਸ਼ਿਆਰ ਬੰਦੇ। ਇਨਾਮ ਦੇਣ ਸਟੇਜ 'ਤੇ ਚੜ੍ਹ ਜਾਂਦੇ, ਇਨਾਮ ਦੇਣ ਲਈ ਸਟੇਜ 'ਤੇ ਚੜ੍ਹ ਜਾਂਦੇ, ਦਿੰਦੇ ਆਪਣਾ ਆਪ ਹੀ ਵਾਰ ਬੰਦੇ। ਬੇਅਕਲ ਉਹ ਰੰਗ 'ਚ ਭੰਗ ਪਾਉਂਦੇ, ਕਰਦੇ ਸਭ ਨੂੰ ਖੱਜਲ ਖੁਆਰ ਬੰਦੇ। ਚੰਗੇ ਬੰਦਿਆਂ ਦਾ ਕੋਈ ਵੀ ਅੰਤ ਨਹੀਂ, ਅਸੀਂ ਵੇਖੇ ਹੈ ਬੜੇ ਸਮਝਦਾਰ ਬੰਦੇ। ਨਸ਼ਾ ਪੀ ਕੇ ਕਦੀ ਨਹੀਂ ਗਲਤ ਹੁੰਦੇ, ਨੱਚਦੇ ਟੱਪਦੇ ਲਾਉਂਦੇ ਮਹਿਫਲਾਂ ਚੰਨ ਚਾਰ ਬੰਦੇ। ਮਾੜਾ ਸ਼ਬਦ ਉਹ ਕਿਸੇ ਨੂੰ ਬੋਲਦੇ ਨਹੀਂ, ਕਰਨ ਸਭ ਦਾ ਉਹ ਸਤਿਕਾਰ ਬੰਦੇ। ਕਦਰ ਹੁੰਦੀ ਹੈ ਸਦਾ ਸਿਆਣਿਆਂ ਦੀ, ਤੇ ਅਕਲ ਗੁਆਉਂਦੇ ਨਹੀਂ ਸਮਝਦਾਰ ਬੰਦੇ। ਕਾਰਜ ਕਿਸੇ ਦੇ ਵਿੱਚ ਨਾ ਵਿਘਨ ਪਾਈਏ, ਕਰਦੇ ਸਭ ਨੂੰ ਸੱਚਾ ਪਿਆਰ ਬੰਦੇ। ਗੁਰਾਂ ਦਿੱਤਾ ਸਿੰਘ ਉਹਨਾਂ ਦਾ ਮੁੱਲ ਕੀ ਏ, ਜਿਹੜੇ ਹੁੰਦੇ ਨੇ ਯਾਰਾਂ ਦੇ ਯਾਰ ਬੰਦੇ, ਜਿਹੜੇ ਹੁੰਦੇ ਨੇ ਯਾਰਾਂ ਦੇ ਯਾਰ ਬੰਦੇ।